ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਰਨ ਵਾਲੇ ਹਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਉਹ ਤੋਂ ਪਹਿਲਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਕਰ ਦਿਓ। ਚਲੋ ਸ਼ੁਰੂ ਕਰਦੇ ਹਾਂ। ਕਿਸੇ ਚੀਜ਼ ਨੂੰ ਬਣਾਉਣਾ ਜਾਂ ਪੈਦਾ ਕਰਨਾ। ਉਤਪਾਦਨ। ਜਿਸ ਨਾਲ ਜਾਣ ਪਹਿਚਾਣ ਨਾ ਹੋਵੇ। ਅਪਰਾ। ਕਿਸੇ ਦੇ ਕੀਤੀ ਕੀਤੀ ਨੇਕੀ ਨੂੰ ਜਾਣਨ ਵਾਲਾ। ਅਕ੍ਰਿਤਘ, ਜਿਹੜੀ ਘਟਨਾ ਕਦੇ ਨਾ ਵਾਪਰੀ ਹੋਵੇ। ਅਣਹੋਣੀ, ਸਿੱਖ ਧਰਮ ਦੀ ਰੀਤ ਅਨੁਸਾਰ ਵਿਆਹ ਦੀ ਰਸਮ। ਆਨੰਦ ਕਾਰਜ। ਨੀਂਦ ਪੂਰੀ ਨਾ ਹੋਣੀ। ਅਨਿੰਦਰਾ, ਰੱਬ ਨੂੰ ਮੰਨਣ ਵਾਲਾ, ਜਿਹੜਾ ਰੱਬ ਵਿੱਚ ਵਿਸ਼ਵਾਸ ਰੱਖੇ। ਆਸਤਕ, ਕਿਸੇ ਲੇਖਕ ਦੇ ਆਪਣੇ ਹੀ ਜੀਵਨ ਬਾਰੇ ਲਿਖੀ ਪੁਸਤਕ। ਆਤਮ ਕਥਾ ਜਾਂ ਸਵੇ ਸਵੈ ਜੀਵਨੀ। ਵਰਖਾ ਨਾ ਪੈਣ ਦੀ ਸਥਿਤੀ। ਸੋਕਾ, ਜਿਸ ਨੂੰ ਸਹਾਰਿਆ ਨਾ ਜਾ ਸਕੇ। ਅਸਹਿ, ਜੋ ਕਿਹਾ ਜਾਂ ਬਿਆਨ ਨਾ ਕੀਤਾ ਜਾ ਸਕੇ। ਅਕਹਿ, ਜਿਹੜਾ ਪਾਠ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਿਨਾਂ ਰੁਕਣ ਦੇ ਹੋਵੇ। ਅਖੰਡ ਪਾਠ, ਜਿਸ ਵਿਅਕਤੀ ਨੂੰ ਕਿਸੇ ਤਰ੍ਹਾਂ ਦਾ ਗਿਆਨ ਨਾ ਹੋਵੇ। ਅਗਿਆਨੀ, ਜੋ ਜਿੱਤਿਆ ਨਾ ਜਾ ਸਕੇ। ਅਜਿੱਤ, ਅਨੋਖੀ, ਅਜੀਬ ਅਥਵਾ ਅਲੌਕਿਕ ਅਲੌਕਿਕ ਚੀਜ਼ ਵਸਤ ਆਦਿ। ਅਜੂਬਾ, ਜਿਸ ਨੂੰ ਟਾਲਿਆ ਨਾ ਜਾ ਸਕੇ। ਅਟੱਲ, ਜਿਸ ਨੂੰ ਆਪਣੀ ਇੱਜ਼ਤ ਅਥਵਾ ਅਣਖ ਦੀ ਖਿਆ ਦਾ ਖਿਆਲ ਹੋਵੇ। ਅਣਖੀ, ਦਿਲ ਦੀ ਗੱਲ ਪੁੱਛਣ ਵਾਲਾ। ਅੰਤਰਯਾਮੀ, ਜਿੱਥੇ ਝਗੜਿਆਂ ਦਾ ਫੈਸਲਾ ਫੈਸਲਾ ਹੁੰਦਾ ਹੈ ਅਤੇ ਲੋਕ ਨੂੰ ਇਨਸਾਫ ਮਿਲਦਾ ਹੈ ਲੋਕਾਂ ਨੂੰ ਇਨਸਾਫ ਮਿਲਦਾ ਹੈ। ਅਦਾਲਤ ਅਦਾਲਤ ਦਿਖਾਈ ਨਾ ਦੇਣ ਵਾਲਾ, ਜਿਹੜਾ ਦਿਖਾਈ ਨਾ ਦੇਵੇ। ਅਦਿੱਖ, ਜੋ ਭੁੱਲਿਆ ਨਾ ਜਾ ਸਕੇ। ਅਭੁੱਲ, ਜੋ ਮਿਟਿਆ ਨਾ ਜਾ ਸਕੇ। ਅਮਿੱਟ, ਨਿਮਰਤਾ ਸਹਿਤ ਕੀਤੀ ਗਈ ਬੇਨਤੀ। ਅਰਜ਼ੋਈ, ਜਿਸ ਨੂੰ ਕੰਮ ਕਰਨ ਦਾ ਢੰਗ ਨਾ ਆਉਂਦਾ ਹੋਵੇ ਜਾਂ ਉਸ ਜਿਸ ਨੂੰ ਕੰਮ ਕਰਨ ਦਾ ਤਰ ਤਜ ਤਜਰਬਾ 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 ਨਾ ਹੋਵੇ। ਅਨਾੜੀ, ਭੇਡਾਂ ਬੱਕਰੀਆਂ ਦਾ ਇਕੱਠ। ਇੱਜੜ, ਹਫ਼ਤੇ ਬਾਅਦ ਛਪਣ ਵਾਲਾ ਅਖਬਾਰ। ਸਪਾ ਸਪਤਾਹਿਕ ਸਪਤਾਹਿਕ, ਇੱਕੋ ਸਮੇਂ ਵਿੱਚ ਹੋਣ ਵਾਲੇ। ਸਮਕਾਲੀ।
ਸਾਰੀ ਸ਼ਕਤੀਆਂ ਦਾ ਮਾਲਕ, ਸਰਬ ਸ਼ਕਤੀਮਾਨ। ਨਾਲ ਪੜ੍ਹਨ ਵਾਲਾ, ਸਹਿਪਾਠੀ। ਚੋਰੀ ਕਰਨ ਲਈ ਕੰਧ ਪਾੜਨੀ। ਸੰਨ੍ਹ। ਸੰਗੀਤ ਦੀ ਦੀਆਂ ਸੱਤ ਸੱਤ ਸੁਰਾਂ, ਸਰਗਮ। ਸਾਰਿਆਂ ਦਾ ਇੱਕ ਇੱਕਮਤ ਹੋਣਾ, ਸਰਬ ਸੰਮਤੀ ਸੰਮਤੀ। ਹਰ ਹਰ ਦਾ ਮੌਜੂਦ ਰਹਿਣ ਵਾਲਾ, ਸਰ ਸਰਬ ਵਿਆਪਕ। ਆਪਣਾ ਹੀ ਸਵਾਰਥ ਸਵਾਰਥ ਪੂਰਾ ਕਰਨ ਵਾਲਾ, ਸਵਾਰਥੀ। ਜਿਸ ਦਾ ਦਾ ਪਤੀ ਜਿਉਂਦਾ ਹੋਵੇ, ਸੁਹਾਗਣ। ਦੇਸ਼ ਜਾਂ ਧਰਮ ਲਈ ਜਾਨ ਕੁਰਬਾਨ ਕਰਨ ਵਾਲਾ, ਸ਼ਹੀਦ। ਮੁਰਦਿਆਂ ਦੇ ਸਾੜਨ ਵਾਲੀ ਥਾਂ, ਸ਼ਮ ਸ਼ਮਸ਼ਾਨ ਭੂਮੀ। ਪਿੰਡ ਦੀ ਸਾਂਝੀ ਜ਼ਮੀਨ, ਸ਼ਾਮਲਾਟ। ਕਿਸੇ ਲੇਖਕ ਦੇ ਜਾਂ ਕਲਾਕਾਰ ਦੀ ਸਭ ਤੋਂ ਵਧੀਆ ਰਚਨਾ, ਸ਼ਾਹਕਾਰ। ਬਰਾਬਰ ਉਮਰ ਦੇ। ਹਾਣੀ। ਜਿਹੜਾ ਸਾਰਿਆਂ ਨੂੰ ਪਿਆਰਾ ਲੱਗੇ, ਸਭ ਦੇ ਮਨ ਨੂੰ ਭਾਉਣ ਵਾਲਾ, ਹਰਮਨ ਪਿਆਰਾ। ਗੱਲ ਸੁਣਦਿਆਂ ਹੀ ਜਵਾਬ ਦੇਣ ਵਾਲਾ, ਹਾਜ਼ਰ ਜਵਾਬ। ਕਹਾਣੀ ਲਿਖਣ ਵਾਲਾ, ਕਹਾਣੀਕਾਰ। ਮੁਰਦਿਆਂ ਨੂੰ ਦਬਾਉਣ ਵਾਲੀ ਥਾਂ, ਕਬਰਿਸਤਾਨ। ਕੰਮ ਤੋਂ ਜੀਅ ਚੁਰਾਉਣ ਵਾਲਾ, ਕਾਮ ਕੰਮਚੋਰ। ਦੂਸਰੇ ਦੇ ਇਸ਼ਾਰੇ ਨੂੰ ਚੱਲਣ 'ਤੇ ਚੱਲਣ ਵਾਲਾ, ਕਮ ਕਠਪੁਤਲੀ। ਕਵਿਤਾ ਦੀ ਰਚਨਾ ਕਰਨ ਕਰਨ ਵਾਲਾ, ਕਵੀ। ਲੋਕਾਂ ਦੁਆਰਾ ਚੁਣੇ ਪ੍ਰਤੀਨਿਧਾਂ ਦੁਆਰਾ ਚ ਚੱਲੀਏ ਜਾਣ ਚਲਾਏ ਜਾਣ ਵਾਲਾ ਰਾਜ ਪ੍ਰਬੰਧ, ਗਣਤੰਤਰ। ਜ਼ਿਆਦਾ ਜ਼ਿਆਦਾ ਗੱਲਾਂ ਕਰਨ ਵਾਲਾ, ਗਾਲੜੀ ਗਾਲੜੀ। ਗੜ ਗੜ੍ਹਿਆਂ ਕਾਰਨ ਹੋਈ ਫਸਲਾਂ ਦੀ ਤਬਾਹੀ, ਗੜ੍ਹੇਮਾਰ ਮਾਰ। ਅੱਜ ਦੀ ਵੀਡੀਓ ਇੱਥੇ ਹੀ, ਮਿਲਾਂਗੇ ਆਪਾਂ ਨੈਕਸਟ ਵੀਡੀਓ ਤੇ, ਤਦ ਤੱਕ ਲਈ ਬਾਏ ਬਾਏ।